ਅੱਜ ਇੱਥੋਂ ਦੀ ਓਲਡ ਏਜ ਹੋਮ ਦੇ ਵਿੱਚ ਅਗਰਵਾਲ ਸਭਾ ਰਾਜਪੁਰਾ ਦੇ ਵੱਲੋਂ ਮਹਾਰਾਜਾ ਅਗਰਸੇਨ ਜਯੰਤੀ ਦੇ ਉਪਲਕਸ਼ ਦੇ ਵਿੱਚ ਅਗਰਵਾਲ ਪਰਿਵਾਰ ਮਿਲਣ ਸਮਾਰੋਹ ਅਤੇ ਭਜਨ ਸੰਧਿਆ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਸ਼ਿਰਕਤ ਕੀਤੀ ਗਈ। ਭਜਨ ਸੰਧਿਆ ਦੇ ਦੌਰਾਨ ਭਜਨ ਗਾਇਕ ਸੋਨੂ ਸਿੰਗਲਾ ਨੇ ਆਪਣੀਆਂ ਭਜਨ ਦੇ ਰਾਹੀਂ ਹੀ ਹਾਜ਼ਰ ਅਗਰਵਾਲ ਸਮਾਜ ਅਤੇ ਹੋਰਨਾਂ ਸ਼ਰਧਾਲੂਆਂ ਨੂੰ ਮਾਤਾ ਜੀ ਦੀ ਭੇਟਾਂ ਗਾ ਕੇ ਨੱਚਣ ਤੇ ਮਜਬੂਰ ਕਰ ਦਿੱਤਾ। ਇਸ ਮੌਕੇ ਪੱਤਰਕਾਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਨੀਨਾ ਮਿੱਤਲ ਦੇ ਵੱਲੋਂ, ਜੋ ਕਿ ਉਹਨਾਂ ਦੇ ਵੱਲੋਂ ਅਗਰਵਾਲ ਸਭਾ ਦੇ ਵੱਲੋਂ ਕੀਤੇ ਗਏ ਇਸ ਸਮਾਗਮ ਤੇ ਸਮਾਜ ਨੂੰ ਵੀ ਵਧਾਈ ਦਿੱਤੀ ਗਈ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ, ਸੋ ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਅੱਜ ਰਾਜਪੁਰਾ ਅਗਰਵਾਲ ਸਭਾ ਵੱਲੋਂ ਮਹਾਰਾਜ ਅਗਰਸੈਨ ਜੀ ਦੀ ਜਯੰਤੀ ਮਨਾਈ ਜਾ ਰਹੀ ਹੈ। ਮੈਂ ਸਾਰੀ ਅਗਰਵਾਲ ਸਭਾ ਨੂੰ ਔਰ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ ਅਗਰਸੈਨ ਜਯੰਤੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਸਭ ਨੂੰ ਪਤਾ ਹੈ ਕਿ ਅਸੀਂ ਅਗਰਵਾਲ ਸਾਰੇ ਅਗਰਸੈਨ ਜੀ ਦੇ ਵੰਸ਼ਜ ਹਾਂ ਔਰ ਉਹਨਾਂ ਦੇ ਜੋ ਅ, ਸਾਨੂੰ ਰਸਤਾ ਦਿਖਾਇਆ, ਅਸੀਂ ਉਸੇ ਰਸਤੇ ਤੇ ਚੱਲਦੇ ਆ ਰਹੇ ਹਾਂ। ਸਾਡੀ ਕੁਲਦੇਵੀ ਮਾਂ ਲਕਸ਼ਮੀ ਹੈ। ਤੁਹਾਨੂੰ ਪਤਾ ਹੈ ਕਿ ਮਾਤਾ ਲਕਸ਼ਮੀ ਬਿਨਾਂ ਤਾਂ ਕਿਸੇ ਦਾ ਕੋਈ ਅੱਗੇ ਅੱਗੇ ਬੰਦਾ ਚੱਲ ਹੀ ਨਹੀਂ ਸਕਦਾ। ਤਾਂ ਮਾਤਾ ਲਕਸ਼ਮੀ ਤੇ ਅਗਰਸੈਨ ਜੀ ਦੀ ਸਾਡੇ ਤੇ ਅਪਾਰ ਕਿਰਪਾ ਹੈ। ਅਸੀਂ ਉਹਨਾਂ ਦੇ ਆਸ਼ੀਰਵਾਦ ਨਾਲ ਹੀ, ਇੱਕੋ ਹੀ ਚੀਜ਼ ਹੈ ਕਿ ਅਸੀਂ ਵੱਧ ਤੋਂ ਵੱਧ ਨੇਕ ਕੰਮ ਕਰੀਏ, ਦੁਖੀਆਂ ਦੀ ਮਦਦ ਕਰੀਏ, ਕਿਸੇ ਜ਼ਰੂਰਤਮੰਦ ਦਾ ਸਹਾਰਾ ਬਣੀਏ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਜੋ ਅਗਰਸੈਨ ਪਰਿਵਾਰ ਨੇ, ਜੋ ਅ, ਅਗਰਸੈਨ ਸਮਾਜ ਹੈ, ਅਰਥ ਵਿਵਸਥਾ 'ਚ ਸਭ ਤੋਂ ਵੱਡਾ ਹੱਥ ਇਸ ਦਾ ਹੁੰਦਾ ਹੈ। ਔਰ ਜਿੱਥੇ ਕਹਿੰਦੇ ਕਿ ਅਗਰਵਾਲ ਖੜ ਗਏ, ਜਿੱਥੇ ਬਨੀਏ ਖੜ ਗਏ, ਉਹ ਬਹੁਤ ਵੱਡਾ ਇੱਕ ਯੋਗਦਾਨ ਪਾ ਸਕਦੇ ਨੇ। ਤਾਂ ਅੱਜ ਮੈਂ ਇਹੀ ਦੁਆ ਕਰਦੀ ਹਾਂ, ਇਹੀ ਪ੍ਰਾਰਥਨਾ ਕਰਦੀ ਹਾਂ ਕਿ ਸਾਡੀ ਰਾਜਪੁਰਾ ਅਗਰਵਾਲ ਸਭਾ ਹਮੇਸ਼ਾ ਦਿਨ ਦੁਗਣੀ ਤਰੱਕੀ ਕਰੇ ਔਰ ਸਾਡੇ ਪ੍ਰਧਾਨ ਜੀ, ਸਾਡੇ ਸਾਰੀ ਟੀਮ, ਸਾਰੀ ਇਹ ਉਹ ਟੀਮ ਹੈ, ਡੈਡੀਕੇਟਿਡ ਟੀਮ ਹੈ, ਜਿਹੜੀ ਹਮੇਸ਼ਾ ਇੱਕ ਆਵਾਜ਼ ਤੇ ਸਾਰੇ ਇਕੱਠੇ ਹੋ ਕੇ ਕਿਸੇ ਦੀ ਵੀ ਮਦਦ ਹੈ, ਕੋਈ ਵੀ ਕੰਮ ਹੈ, ਸਾਰੇ ਇਕੱਠੇ ਹੋ ਕੇ। ਅਸੀਂ ਨੂੰ ਇਹ ਕਹੂੰਗੀ ਕਿ ਅ- ਜਿਵੇਂ ਅਗਰਵਾਲ ਸਮਾਜ ਮਹਾਰਾਜ ਅਗਰਸੈਨ ਜੀ ਦੇ ਦਿਖਾਏ ਹੋਏ ਰ- ਨਕਸ਼ੇ ਕਦਮਾਂ ਦੇ ਰਸਤੇ ਤੇ ਚੱਲਦਾ ਹੈ, ਆਪਾਂ ਵੀ ਸਾਰਾ ਸ਼ਹਿਰ ਆਪਣੇ ਆਪਣੇ ਗੁਰੂਆਂ ਪੀਰਾਂ ਦੇ ਰ- ਦਿਖਾਏ ਹੋਏ ਰਸਤੇ ਤੇ ਚੱਲ ਕੇ ਸ਼ਹਿਰ ਵਿੱਚ ਇੱਕ ਪ੍ਰੇਮ ਭਾਵਨਾ ਕਾਇਮ ਕਰੀਏ। ਪ੍ਰੇਮ ਭਾਵਨਾ, ਜੋ ਰਾਜਪੁਰਾ ਸ਼ਹਿਰ ਇੱਕ ਛੋਟਾ ਜਿਹਾ, ਇੱਕ ਪਿਆਰਾ ਜਿਹਾ ਸ਼ਹਿਰ ਹੈ, ਜਿੱਥੇ ਲੋਕ ਸਾਰੇ ਅਮਨ ਸ਼ਾਂਤੀ ਪਸੰਦ ਕਰਦੇ ਆ, ਉਸੇ ਅਮਨ ਸ਼ਾਂਤੀ ਨੂੰ ਅੱਗੇ ਲੈ ਕੇ ਚੱਲੀਏ ਤਾਂ ਕਿ ਸਾਡੇ ਰਾਜਪੁਰਾ ਸ਼ਹਿਰ 'ਚ ਬਹੁਤ ਖੁਸ਼ੀਆਂ ਰਹਿਣ ਔਰ ਪਰਮਾਤਮਾ ਦਾ ਹਮੇਸ਼ਾ ਆਸ਼ੀਰਵਾਦ ਰਹੇ।
ਅੱਜ ਜਿਹੜਾ ਪ੍ਰੋਗਰਾਮ ਹੈਗਾ, ਇਹ ਸਾਡਾ ਸਾਲਾਨਾ ਪ੍ਰੋਗਰਾਮ ਹੈਗਾ। ਅਗਰ ਸਭਾ ਰਾਜਪੁਰਾ ਨੇ ਆਰਗੇਨਾਈਜ਼ ਕੀਤਾ ਹੈ। ਇਹ ਮਹਾਰਾਜ ਅਗਰਸੈਨ ਜੀ ਜਯੰਤੀ ਹੈ, ਅੱਜ ਸਾਡੇ ਸਾਰੇ ਇੰਡੀਆ 'ਚ ਮਨਾਈ ਜਾ ਰਹੀ ਹੈ। ਜਿੰਨੇ ਵੀ ਸਾਡੀ ਅਗਰਵਾਲ ਕਮਿਊਨਿਟੀ ਹੈ, ਇਹ ਬੜੇ ਜੋਸ਼ ਸ਼ੋਰ ਨਾਲ ਇਹਨੂੰ ਅੱਜ ਮਨਾਇਆ ਜਾ ਰਿਹਾ ਹੈ। ਤੇ ਰਾਜਪੁਰੇ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਅ, ਬਹੁਤ ਵਧੀਆ ਤਰੀਕੇ ਨਾਲ ਮਨਾਈ ਜਾ ਰਹੀ ਹੈ। ਤੁਸੀਂ ਦੇਖਿਆ ਹੀ ਇਹ ਪ੍ਰੋਗਰਾਮ ਸਾਡਾ। ਤੇ ਬਾਕੀ ਸਾਡੇ ਐਮਐਲਏ ਸਾਹਿਬ ਆ ਗਏ ਤੇ ਸਾਡੀ ਜਰਾ ਜ਼ਿਆਦਾ ਰੌਣਕ ਹੋਰ ਵੱਧ ਗਈ ਹੈ ਸਾਡੇ ਪ੍ਰੋਗਰਾਮ ਦੀ, ਤੇ ਬੜੀ ਖੁਸ਼ੀ ਹੈ ਕਿ ਸਾਡੇ ਐਮਐਲਏ ਵੀ ਹੈਗੇ ਤੇ ਸਾਡੇ ਮੈਂਬਰ ਵੀ ਹੈਗੇ ਆ। ਤੇ ਬਾਕੀ ਅਸੀਂ ਜਿਹੜੀ ਅਗਰਵਾਲ ਸਭਾ ਹੈਗੀ ਹੈ ਸਾਡੀ, ਇਹ ਪਿਛਲੇ ਦਸ ਬਾਰਾਂ ਸਾਲ ਤੋਂ ਕੰਮ ਕਰ ਰਹੀ ਹੈ। ਅਸੀਂ ਸੋਸ਼ਲ ਪ੍ਰੋਜੈਕਟ ਵੀ ਕਰਦੇ ਹੈਗੇ ਆ ਤੇ ਅਸੀਂ ਵੀ ਇਸ ਤੋਂ ਬਾਅਦ ਇਹ ਸਾਡਾ ਇੱਕ ਪ੍ਰੋਜੈਕਟ ਅੱਜ ਦਾ ਜਿਹੜਾ ਸੈਲੀਬ੍ਰੇਸ਼ਨਸ ਹੈ, ਅਸੀਂ ਇੱਕ ਪ੍ਰੋਜੈਕਟ ਆਪਣੇ ਐਮਐਲਏ ਸਾਹਿਬ ਦੀ ਡਾਇਰੈਕਸ਼ਨ 'ਚ ਜਾਂ ਹੋਰ ਜੋ ਵੀ ਨੀਡ ਹੈ, ਸਾਡੀ ਆਪਣੀ ਕਮਿਊਨਿਟੀ ਦੀ ਨੀਡ ਹੈ, ਉਸ ਦੇ ਮੁਤਾਬਿਕ ਅਸੀਂ ਹੋਰ ਪ੍ਰੋਜੈਕਟ ਸਮਾਜ ਸੇਵਾ ਦੇ ਕਰਨੇ ਹੈ। ਤੇ ਅਗਰ ਸਾਡੇ ਸਮਾਜ 'ਚ ਥੋੜੀ ਬਹੁਤੀ ਕੋਈ ਕੁਰੀਤੀਆਂ ਹੈਗੀਆਂ, ਅਸੀਂ ਉਹਨਾਂ ਨੂੰ ਠੀਕ ਕਰਨਾ ਚਾਹੁੰਦੇ ਹਾਂ। ਇਹ ਸਾਡਾ ਏਮ ਹੈਗਾ ਹੈ।
ਹਾਂਜੀ ਪੰਕਜ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਪ੍ਰੋਗਰਾਮ ਬਾਰੇ?
ਅਸੀਂ ਅਗਰਵਾਲ ਸਭਾ ਰਾਜਪੁਰਾ ਵੱਲੋਂ ਪਿਛਲੇ ਕਈ ਸਾਲਾਂ ਤੋਂ ਅਗਰਸੈਨ ਜਯੰਤੀ ਦਾ ਕਾਰਜਕ੍ਰਮ ਹਰ ਵਰਸ਼ ਪਹਿਲੇ ਨਰਾਤੇ ਤੇ ਅਗਰਸੈਨ ਜਯੰਤੀ ਹੁੰਦੀ ਹੈਗੀ ਹੈ, ਬੜੇ ਧੂਮਧਾਮ ਨਾਲ ਮਨਾਉਂਦੇ ਹੈਗੇ ਆ। ਤੇ ਪਿਛਲੇ ਮੈਂ ਦੇਖ ਰਿਹਾ ਵੀ ਅੱਠ ਦਸ ਸਾਲਾਂ ਤੋਂ ਲਗਾਤਾਰ ਚਾਹੇ ਮੈਡਮ ਦਾ ਕਿਤੇ ਵੀ ਸ਼ਡਿਊਲ ਹੋਵੇ, ਲੇਕਿਨ ਕਾਰਜਕ੍ਰਮ ਤੇ ਜ਼ਰੂਰ ਪਹੁੰਚਦੇ ਆ ਔਰ ਨਾ ਸਿਰਫ ਆਪਣੀ ਹਾਜ਼ਰੀ ਲਗਵਾਉਂਦੇ ਆ, ਘੰਟਾ ਦੋ ਘੰਟੇ ਉਸ ਵਿੱਚ ਫੰਕਸ਼ਨ 'ਚ ਰਹਿ ਕੇ ਪੂਰਾ ਇੰਜੋਏ ਕਰਦੇ ਹੈਗੇ ਆ। ਸਾਰੀ ਫੈਮਿਲੀ ਇਨਵੋਲਵ ਹੁੰਦੀ ਹੈ, ਕਿਉਂਕਿ ਹੋਰਾਂ ਵਾਸਤੇ ਤਾਂ ਐਮਐਲਏ ਹੈ, ਸਾਡੀ ਤਾਂ ਫੈਮਿਲੀ ਦੇ ਮੈਂਬਰ ਹੈਗੇ ਆ। ਅਗਰਵਾਲ ਸਭਾ ਦੇ ਇਹ, ਅ, ਸਾਡੀ ਸਭਾ ਦੇ ਦੇ ਵਿੱਚੋਂ ਹੀ ਹੈਗੇ ਆ ਤੇ ਸ਼ਹਿਰ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਆ। ਅਗਰਵਾਲ ਸਭਾ ਵੀ ਸ਼ਹਿਰ ਦੇ ਵਿੱਚ ਹਰੇਕ ਤਰ੍ਹਾਂ ਦੇ ਸਮਾਜਿਕ ਔਰ ਸੇਵਾ ਦੇ ਕੰਮ ਲਗਾਤਾਰ ਕਰਦੀ ਰਹਿੰਦੀ ਹੈਗੀ ਹੈ। ਪਿੱਛੇ ਅਸੀਂ ਐਨਟੀਸੀ ਸਕੂਲ ਦੇ ਜਿਹੜਾ ਹੈਗਾ ਛੋਟੇ ਵਾਲਾ, ਉਹ ਪਹਿਲਾਂ ਅਡਾਪਟ ਕੀਤਾ ਹੋਇਆ ਸੀਗਾ। ਪਿਛਲੇ ਸਾਲ ਸਰਦੀਆਂ ਦੇ ਵਿੱਚ ਅਸੀਂ ਰਿਕਸ਼ਾ ਪੁੱਲਰਾਂ ਨੂੰ ਜਰਾਬਾਂ, ਬੂਟ ਡਿਸਟ੍ਰੀਬਿਊਟ ਕੀਤੇ। ਇੱਕ ਆਹ ਜਿਹੜਾ ਆਪਣਾ ਐਲੀਮੈਂਟਰੀ ਸਕੂਲ ਹੈ, ਇਸ ਦੇ ਵਿੱਚ ਸਾਰੇ ਬੱਚਿਆਂ ਨੂੰ ਬੈਗਸ ਪ੍ਰੋਵਾਈਡ ਕੀਤੇ। ਉਸ ਦੇ ਇਲਾਵਾ ਅ, ਇੱਕ ਅ, ਜਿਹੜੀ ਈ ਰਿਕਸ਼ਾ ਹੁੰਦੀ ਹੈ, ਉਹ ਦਿੱਤੀ ਇੱਕ ਉਹਨੂੰ ਤੇ ਦੂਸਰੀ ਰਿਕਸ਼ਾ ਵੀ ਦਿੱਤੀ। ਇਸ ਦੇ ਇਲਾਵਾ ਇੱਥੇ ਜਿੱਥੇ ਆਪਾਂ ਬ੍ਰਿਧ ਆਸ਼ਰਮ 'ਚ ਬੈਠੇ ਆ, ਪਿਛਲੇ ਸਾਲ ਅਸੀਂ ਸੌ ਕੁਰਸੀਆਂ ਔਰ ਇੱਕ ਏਸੀ ਡੋਨੇਟ ਕੀਤਾ। ਇਸੇ ਤਰ੍ਹਾਂ ਦੇ ਸੇਵਾ ਦੇ ਕਾਰਜ ਲਗਾਤਾਰ ਚੱਲਦੇ ਰਹਿੰਦੇ ਹੈ। ਕਈ ਪ੍ਰੋਜੈਕਟ ਤਾਂ ਸਾਰੇ ਸਮਾਜ ਦੇ ਸਾਹਮਣੇ ਆ ਜਾਂਦੇ ਆ, ਲੇਕਿਨ ਕਈ ਪ੍ਰੋਜੈਕਟ ਐਸੇ ਹੈ ਜਿਹੜੇ ਸਮਾਜ ਦੇ ਸਾਹਮਣੇ ਵੀ ਨਹੀਂ ਆਉਂਦੇ। ਜਿਹੜੀ ਸਾਡੇ ਕੋਲ ਇੰਡੀਵਿਜੂਅਲ ਕਿਸੇ ਦੀ ਨੀਡ ਆਉਂਦੀ ਹੈ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਸਾਡੇ ਸਮਰੱਥ ਹੋਵੇ, ਉਹਦੀ ਮਦਦ ਕੀਤੀ ਜਾਵੇ। ਵੀ ਸ਼ਹਿਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਅਗਰਵਾਲ ਸਭਾ ਬੜੀ ਵੱਧ ਚੜ੍ਹ ਕੇ ਉਸ ਦੇ ਵਿੱਚ ਹਿੱਸਾ ਲੈਂਦੀ ਹੈ। ਪਿਛਲੇ ਸਾਲ ਅਸੀਂ ਖੂਨਦਾਨ ਕੈਂਪ ਲਗਾਇਆ, ਬਹੁਤ ਵਧੀਆ ਖੂਨਦਾਨ ਕੈਂਪ ਲਗਾਇਆ। ਅਸੀਂ ਆਪਣੇ ਮਾਧਿਅਮ ਨਾਲ ਸ਼ਹਿਰ ਦੇ ਵਿੱਚ ਹਰ ਮਹੀਨੇ ਪੰਜ ਸੱਤ ਬੰਦਿਆਂ ਨੂੰ ਬਲੱਡ ਪ੍ਰੋਵਾਈਡ ਕਰਵਾਉਂਦੇ ਹੈਗੇ ਆ। ਪੀਜੀਆਈ ਤੋਂ ਬਲੱਡ ਚਾਹੀਦਾ ਹੋਵੇ, ਕਦੇ ਵੀ ਚਾਹੀਦਾ ਹੋਵੇ, ਸਾਡੀ ਲੈਟਰ ਉੱਥੇ ਚੱਲਦੀ ਹੈਗੀ ਹੈ, ਲੈਟਰ ਦਿੰਦੇ ਆ ਤੇ ਉੱਥੇ ਜਾ ਕੇ ਉਹਨੂੰ ਬਲੱਡ ਮਿਲਦਾ ਹੈਗਾ। ਕਦੇ ਦਿੱਕਤ ਨਹੀਂ ਆਈ ਅੱਜ ਤੱਕ ਕਿਸੇ ਵੀ ਨੂੰ। ਇਸ ਤਰ੍ਹਾਂ ਦੇ ਸਮਾਜਿਕ ਕੰਮ ਅੱਗੇ ਪਿੱਛੇ ਅਸੀਂ ਬਹੁਤ ਕਰਦੇ ਰਹਿੰਦੇ ਹਾਂ। ਅੱਜ ਮਹਾਰਾਜਾ ਅਗਰਸੈਨ ਦੀ ਜਯੰਤੀ ਹੈ ਤੇ ਹਰਸ਼ ਉল্ਲਾਸ ਦਾ ਦਿਨ ਹੈਗਾ। ਅੱਜ ਦਾ ਦਿਨ ਅਸੀਂ ਉਹਨਾਂ ਦੀ ਜਯੰਤੀ ਦੇ ਵਿੱਚ ਸੈਲੀਬ੍ਰੇਟ ਕਰਦੇ ਹੈਗੇ ਆ। ਤੇ ਤੁਸੀਂ ਦੇਖਿਆ ਹੋਣਾ ਵੀ ਅਗਰਵਾਲ ਪਰਿਵਾਰ ਤਕਰੀਬਨ ਤਕਰੀਬਨ ਸਾਰੇ ਜੋ ਅਹ, ਸ਼ਹਿਰ ਦੇ ਸਾਰੇ ਅੱਜ ਦੇ ਦਿਨ ਇੱਥੇ ਇਕੱਠੇ ਹੁੰਦੇ ਹੈਗੇ ਆ ਤੇ ਅਸੀਂ ਅਹ, ਪੂਰੀ ਅਗਰਵਾਲ ਕਮਿਊਨਿਟੀ ਜਿੰਨੀ ਰਾਜਪੁਰੇ ਦੇ ਵਿੱਚ ਹੈਗੀ ਹੈ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਕਾਫੀ ਹੱਦ ਤੱਕ ਅਸੀਂ ਸਫਲ ਵੀ ਹੋਏ ਹਾਂ, ਲੇਕਿਨ ਹਲੇ ਵੀ ਕਈ ਪਰਿਵਾਰ ਹੈ ਜਿਹੜੇ ਸਾਡੇ ਕੰਟੈਕਟ ਦੇ ਵਿੱਚ ਨਹੀਂ ਆ ਰਹੇ ਤੇ ਅਸੀਂ ਉਹਨਾਂ ਨਾਲ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਜੁੜੋ। ਸਾਡੇ ਨਾਲ ਜੁੜਨ ਵਾਸਤੇ ਕੋਈ ਫੀਸ ਨਹੀਂ, ਕੋਈ ਕੁਛ ਨਹੀਂ। ਸਾਡਾ ਅਗਰਵਾਲ ਜਿੰਨੇ ਵੀ ਹੈ, ਚਾਹੇ ਅਸੀਂ ਉਹਨੂੰ ਜਾਣਦੇ ਹਾਂ, ਚਾਹੇ ਉਹ ਸਾਨੂੰ ਜਾਣਦਾ ਹੈ ਜਾਂ ਨਹੀਂ ਜਾਣਦਾ, ਉਹ ਅਗਰਵਾਲ ਸਭਾ ਦਾ ਮੈਂਬਰ ਹੈਗਾ ਤੇ ਅਗਰਵਾਲ ਸਭਾ ਉਹਨਾਂ ਸਾਰਿਆਂ ਦੀ ਸਭਾ ਹੈ। ਇਸ ਕਰਕੇ ਜਿਹੜੇ ਵੀ ਤੁਹਾਡੇ ਮਾਧਿਅਮ ਨਾਲ ਜਾਂ ਕਿਸੇ ਤਰ੍ਹਾਂ ਉਹਨਾਂ ਤੱਕ ਸੰਦੇਸ਼ ਪਹੁੰਚਦਾ ਹੈ ਤੇ ਅਗਰਵਾਲ ਸਭਾ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ ਹੈ, ਤਾਂ ਹੀ ਆਪਾਂ ਆਪਣੇ ਸਮਾਜ ਦਾ ਕੋਈ ਵਧੀਆ ਭਲਾ ਕਰ ਸਕਦੇ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।